ਕਿਤੇ ਹੈ ਲਾਠੀਚਾਰਜ ਤੋਂ ਬਾਅਦ ਬੈਠੇ ਹੋ ਕਿ ਖੰਡਾ ਤੇ ਜਾਂ ਜੇਲ੍ਹ 'ਚ ਲੈ ਗਏ? ਕਹਿੰਦੇ ਜੀ ਕੁਛ ਅਸੀਂ ਅਸੀਂ ਬੈਠੇ ਆ, ਬਾਕੀ ਬੱਚੇ ਵਗ ਗਏ, ਲੜਕੀਆਂ ਤੇ ਵੱਧ ਲਾਠੀਚਾਰਜ ਹੋਇਆ। ਤਾਂ ਇਹ ਸਾਰੀ ਗੱਲ ਸੁਣ ਕੇ ਮੈਂ ਕਿਹਾ ਵੀ ਜੇ ਬੇਟਾ ਤੁਸੀਂ ਚਾਹੋ ਤਾਂ ਅਸੀਂ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਹਾਂ ਦਾ ਨਾਅਰਾ ਮਾਰੀਏ, ਸਰਕਾਰ ਨੂੰ ਚੇਤਾਵਨੀ ਦਈਏ ਕਿ ਜਿਹੜੇ ਬੱਚੇ ਐ ਤੁਸੀਂ ਉਹਨਾਂ ਤੇ ਲਾਠੀ ਚਾਰਜ ਕਰਨ ਦਾ ਕੋਈ ਕਾਰਨ ਹੋਵੇ ਤਾਂ ਦੱਸੋ, ਤੇ ਬਗੈਰ
ਕੋਈ ਨਹੀਂ ਕੋਈ ਨਹੀਂ ਸਰ, ਕੰਟੀਨਿਊ ਕਰੋ ਜੀ ਤੁਸੀਂ। ਸ਼ਾਂਤ ਰਹੋ ਜੀ।
ਬਗੈਰ ਮਤਲਬ ਲਾਠੀ ਚਾਰਜ ਕਰਨਾ ਅੱਜ ਦੇ ਯੁੱਗ 'ਚ ਤਾਂ ਜੇ ਕਤਲ ਕਰਨ ਦਾ ਬੰਦਾ ਤੇ ਪੁਲਿਸ ਉਹਦੇ ਹੱਥ ਨਹੀਂ ਲਾਉਂਦੀ। ਜੇ ਕਿਤੇ ਲੱਗਦਾ ਕਿ ਉਹਨੇ ਕੁੱਟਮਾਰ ਕਰਤੀ ਹੈ ਤੇ ਉਹਦੀ ਵੀਡੀਓ ਚਲੀ ਜਾਵੇ, ਜੱਜ ਉਸ ਤੇ ਐਕਸ਼ਨ ਲੈ ਲੈਂਦੇ ਨੇ। ਤੇ ਸਟੂਡੈਂਟ ਜਿਹੜੇ ਸਾਡੇ ਬੱਚੇ ਆ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸਮਝਾਉਣਾ, ਉਹਨਾਂ ਦੀ ਗੱਲ ਸੁਣਨੀ ਹੈ ਤੇ ਆਪਣੀ ਗੱਲ ਸੁਣਾਉਣੀ ਹੈ, ਤੇ ਜਿਨ੍ਹਾਂ ਨੇ ਅੱਗੇ ਦੇਸ਼ ਦੇ ਵਾਰਸ ਬਣਨਾ, ਤੁਸੀਂ ਉਹਨਾਂ ਤੇ ਜਿਹੜਾ ਲਾਠੀ ਚਾਰਜ ਕਰਨਾ, ਇਹ ਤਾਂ ਇਦੋਂ ਵੱਡਾ ਗੁਨਾਹ ਕੋਈ ਹੈ ਨਹੀਂ। ਔਰ ਉਹਦਾ ਕਾਰਨ ਕੀ ਹੈ? ਮੰਗ ਸਿਰਫ ਇਹ ਹੈ ਕਿ ਜਿਹੜੀ ਸਾਡੀ ਸੈਨੇਟ ਹੈ ਉਹਦੀ ਚੋਣ ਹੋਵੇ, ਬਹਾਲ ਕੀਤੀ ਜਾਵੇ। ਸੈਨੇਟ ਕੀ ਚੀਜ਼ ਹੈ? ਡੈਮੋਕ੍ਰੈਟਿਕ ਰਾਈਟ ਹੈ, ਕੋਈ ਇਹ ਨਹੀਂ ਕਿ ਫਲਾਣੇ ਨੂੰ ਬਣਾ ਦਿਓ। ਤਾਂ ਫਿਰ ਜੇ ਤੁਸੀਂ ਇਹ ਸਾਰੇ ਹੱਕ ਵੀ ਖੋਹਨੇ ਹੋ ਤੇ ਬੋਲਣ ਦੀ ਆਵਾਜ਼ ਵੀ ਕੱਢਣ ਨਹੀਂ ਦਿੰਦੇ, ਤੇ ਮੇਰਾ ਖਿਆਲ ਹੈ ਇਦੋਂ ਵੱਡੀ ਡਿਕਟੇਟਰਸ਼ਿਪ ਕਿਤੇ ਆ ਨਹੀਂ ਸਕਦੀ। ਇਹੋ ਹੀ ਸਮਾਂ ਆਇਆ ਜਿਵੇਂ ਕਿਸੇ ਵੇਲੇ ਐਮਰਜੈਂਸੀ ਵੇਲੇ ਸਾਰੀਆਂ ਤਾਕਤਾਂ ਲੈ ਲਈਆਂ ਸੀ, ਇੰਦਰਾ ਗਾਂਧੀ ਨੇ ਆਪਣੇ ਕੋਲੇ ਸਾਰਾ ਦੇਸ਼ ਦੀ ਆਵਾਜ਼ ਬੰਦ ਕਰਤੀ ਸੀ। ਅੱਜ ਵੀ ਜਿਹੜੇ ਹਾਲਾਤ ਹੈ ਦੇਸ਼ ਦੇ, ਇਹ ਹੋਰ ਪਾਸੇ ਜਾ ਰਹੇ ਹੈ, ਕਿਉਂਕਿ ਆਪਾਂ ਜਿਹੜਾ ਫੰਕਸ਼ਨ ਹੈ ਯੂਨੀਵਰਸਿਟੀ ਦਾ, ਸਟੂਡੈਂਟਸ ਨਾਲ ਮੈਂ ਗੱਲ ਕਰ ਰਿਹਾ, ਮੈਂ ਉਸ ਪਾਸੇ ਕਿਸੇ ਪਾਸੇ ਗੱਲ ਨੂੰ ਲਿਜਾਣਾ ਨਹੀਂ ਚਾਹੁੰਦਾ। ਮੇਰਾ ਸੁਭਾਅ ਨਹੀਂ ਕਿ ਕੰਟੈਕਸਟ ਤੋਂ ਅੱਗੇ ਗੱਲ ਚਲੀ ਜਾਵੇ। ਅੱਜ ਸਿਰਫ ਮਸਲਾ ਤੁਹਾਡਾ ਹੈ। ਤੁਹਾਨੂੰ ਮੈਂ ਦੋ ਬੇਨਤੀਆਂ ਕਰਾਂਗਾ ਕਿ ਦੇਖੋ, ਇਹ ਤਾਂ ਧੱਕਾ ਕਰ ਰਹੇ ਨੇ, ਕੋਈ ਸ਼ੱਕ ਨਹੀਂ। ਵੀਸੀ ਦੀ ਆਗਿਆ ਤੋਂ ਬਗੈਰ ਪੁਲਿਸ ਅੰਦਰ ਨਹੀਂ ਵੜ ਸਕਦੀ। ਵੀਸੀ ਦੀ ਆਗਿਆ ਤੋਂ ਬਗੈਰ ਪੁਲਿਸ ਅੱਗੇ ਵੱਧ ਕੇ ਸਟੂਡੈਂਟਸ ਦੇ ਨਾਲ ਕੋਈ ਲਾਠੀ ਚਾਰਜ ਜਾਂ ਗੱਲਬਾਤ ਜਾਂ ਕੋਈ ਧੱਕਾ ਨਹੀਂ ਕਰ ਸਕਦੀ। ਇਹਦਾ ਮਤਲਬ ਕਿ ਵੀਸੀ ਚਾਹੁੰਦਾ ਹੈ ਕਿ ਮੈਂ ਡਿਕਟੇਟਰ ਹਾਂ, ਤੇ ਜਾਂ ਫਿਰ ਵੀਸੀ ਨੂੰ ਪਤਾ ਹੀ ਨਹੀਂ ਕਿ ਮੇਰੀ ਪਾਵਰ ਕੀ ਹੈ, ਤੇ ਪਾਵਰ ਹੀ ਸਿੱਧੀ ਦਿੱਲੀ ਤੋਂ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਇਹ ਹੈ ਚੀਜ਼ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਵੀਕ ਹੋ ਚੁੱਕੀ ਹੈ ਤੇ ਡਿਕਟੇਟਰਸ਼ਿਪ ਵਾਲਾ ਗੱਲ ਚੱਲ ਰਹੀ ਹੈ। ਤੁਹਾਡੇ ਵਾਸਤੇ ਕੀ ਹੈ? ਤੁਸੀਂ ਜਿੰਨਾ ਹੁਣ ਏਕਤਾ ਕਰਕੇ ਚੱਲੋਗੇ, ਪਿਆਰ ਨਾਲ ਚੱਲੋਗੇ, ਡਿਸਪਲਿਨ ਚੱਲੋਗੇ, ਲੜਾਈ ਕਦੇ ਵੀ ਕਦੇ ਗੋਲੀ ਵਾਲੇ ਦੇ ਮੁਕਾਬਲੇ ਹੱਥਾਂ ਨਾਲ ਲੜਾਈ ਐ ਧੱਕ ਕੇ ਜਿੱਤੀ ਨਹੀਂ ਜਾਂਦੀ ਜੇ ਤੁਸੀਂ ਅਕਲ ਨਹੀਂ ਵਰਤੋਗੇ। ਅਕਲ ਦੀ ਤੇ ਕੁਰਬਾਨੀ ਦੀ ਦੋਨਾਂ ਦੀ ਲੋੜ ਹੁੰਦੀ ਹੈ। ਇਕੱਲੀ ਕੁਰਬਾਨੀ ਨਾਲ ਵੀ ਨਹੀਂ ਬਚਿਆ ਜਾ ਸਕਦਾ, ਜੇ ਅਕਲ ਨਾਲ ਨਹੀਂ ਤੇ ਉਹ ਵੀ ਕਈ ਵਾਰੀ ਜ਼ਾਇਆ ਚਲੀ ਜਾਂਦੀ ਹੈ। ਇਹ ਦੇਸ਼ ਇਹੋ ਜਿਹਾ ਹੈ, ਦੁਨੀਆ ਇਹੋ ਜਿਹੀ ਹੈ, ਜਿਸ ਭਗਤ ਸਿੰਘ ਨੂੰ ਦੁਨੀਆ ਪੂਜਦੀ ਹੈ, ਪੂਜਦੀ ਰਹੇਗੀ। ਕੱਲ੍ਹ ਪਾਕਿਸਤਾਨ 'ਚ ਉਹਨੂੰ ਆਖੀ ਜਾਂਦੇ ਨੇ ਇਹ ਤਾਂ ਜੀ ਅੱਤਵਾਦੀ ਸੀ। ਪਹਿਲਾਂ ਹਿੰਦੁਸਤਾਨ 'ਚ ਇੱਕ ਦੋ ਬੰਦੇ ਕਹਿ ਹਟੇ ਅੱਤਵਾਦੀ ਸੀ, ਅੱਜ ਤੱਕ ਉਹਦੀ ਫੋਟੋ ਨਹੀਂ। ਦਿੱਲੀ ਪਾਰਲੀਮੈਂਟ ਗਿਣਤੀ ਪਿੱਛੇ ਅਸੀਂ ਰੌਲਾ ਪਾਇਆ, ਮੇਰੇ ਖਿਆਲ ਹੈ ਇੱਕ ਸਾਲ ਡੂਢ ਸਾਲ ਰੌਲਾ ਪਾਉਂਦੇ ਰਹੇ ਤਾਂ ਉਸਦੀ ਫੋਟੋ ਅਲਾਓ ਕੀਤੀ ਸੀ। ਕਹਿੰਦੇ ਨਹੀਂ ਜੀ, ਇਹ ਤਾਂ ਲੱਗ ਹੀ ਨਹੀਂ ਸਕਦੀ ਫੋਟੋ।
ਸੋ ਇਸ ਤਰ੍ਹਾਂ ਦੇ ਹਾਲਾਤ ਇਸ ਦੇਸ਼ 'ਚ ਪਹਿਲੇ ਨਹੀਂ ਸੀ, ਅੱਜ ਵੀ ਉਹੀ ਆ ਰਹੇ ਨੇ, ਮੁੜ ਕੇ ਦੁਨੀਆ 'ਚ ਉਹੀ ਆ ਰਹੇ ਨੇ ਸਾਰੀ 'ਚ। ਸੋ ਤੁਹਾਨੂੰ ਮੇਰੀ ਪਿਆਰ ਨਾਲ ਬੇਨਤੀ, ਇੱਕ ਤਾਂ ਆਪ ਦੀ ਏਕਤਾ ਕਰੋ। ਇੱਕ ਜਿਵੇਂ ਤੁਸੀਂ ਬੱਚੇ ਸੀ, ਮੈਂ ਦੇਖੀ ਜਾਂਦਾ, ਆਪਾਂ ਨੂੰ ਕੀ ਫਰਕ ਪੈਂਦਾ, ਮੈਂ ਵੀ ਇੱਥੇ ਬਹਿ ਜਾਂਦਾ। ਜਦੋਂ ਆਪਾਂ ਲੜਨਾ ਥੱਲੇ ਉੱਤੇ ਤਾਂ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਇਹ ਚੀਜ਼ਾਂ ਸਿੱਖਾਂਗੇ, ਜੇ ਮੈਂ ਥੱਲੇ ਬਹਿ ਕੇ ਖਮਨੀ ਕੀ ਹੋ ਜਾਊਗਾ, ਜੇ ਮੈਂ ਬਹਿ ਗਿਆ ਤਾਂ ਕੀ ਹੋ ਜੂ। ਜੇ ਆਪਣੇ ਚ ਇੰਨਾ ਹੀ ਨਹੀਂ ਤੇ ਆਪਾਂ ਨੂੰ ਉਹਨੂੰ ਪਤਾ ਹੈ ਕਿ ਬੱਚਿਆਂ 'ਚ ਕੀ ਤਾਂ ਏਕਤਾ ਹੀ ਕੋਈ ਨਹੀਂ, ਅਸੀਂ ਕੁੱਟ ਕੁੱਟ ਕੇ ਇਕੱਲੇ ਨੂੰ ਅੱਡ ਕਰ ਲਾਂਗੇ, ਦੋ ਨੂੰ ਬਰਿਆ ਲਾਂਗੇ, ਦੋ ਨੂੰ ਕੁੱਟ ਲਾਂਗੇ। ਤੁਸੀਂ ਪਹਿਲੀ ਐਕਸ਼ਨ ਹੈ ਕਿ ਹਰ ਮੰਗ ਤੋਂ ਪਹਿਲਾਂ ਮੰਗੋਗੇ, ਜਿਹੜਾ ਲਾਠੀ ਚਾਰਜ ਹੋਇਆ ਉਹਦਾ ਕੀ ਐਕਸ਼ਨ ਕਰੋਗੇ ਦੱਸੋ, ਜਿੰਨਾ ਬੱਚਿਆਂ ਤੇ ਬੀਬੀਆਂ ਤੇ ਹੋਇਆ, ਕਿਉਂ ਹੋਇਆ, ਪਹਿਲਾ ਕਾਰਨ। ਦੂਜਾ ਕਾਰਨ ਹੈ ਜਿਹੜਾ ਤੁਹਾਡੇ ਮੰਗਾਂ ਨੇ ਕਿ ਇਹਦਾ ਦੱਸੋ ਸਾਨੂੰ, ਹਾਂ ਕਰ ਦਿਓ, ਨਾ ਕਰ ਦਿਓ। ਤੀਜਾ ਤਰੀਕਾ ਇਹ ਹੈ ਕਿ ਜਿਹੜਾ ਤੁਹਾਡੇ ਆ ਗੇਟ ਗੂਟ ਬੰਦ ਕੀਤੇ, ਜੋ ਸਿਸਟਮ ਹੈ, ਕਿਉਂ ਕੀਤੇ ਨੇ? ਮੇਨ ਗੇਟ ਬੰਦ ਰੱਖੋ, ਜੇ ਉੱਥੋਂ ਕੋਈ ਬੰਦਾ ਗਲਤ ਆਨਸਰ ਨਾ ਆ ਜਾਵੇ, ਤੁਸੀਂ ਉੱਥੇ ਆਪਦਾ ਪਹਿਰਾ ਲਾ ਲਓ। ਫਿਰ ਜੇ ਆਉਂਦੇ ਤਾਂ ਬੀਸੀ ਤੋਂ ਬਗੈਰ ਕਿਉਂ ਆਏ ਨੇ? ਇਹ ਸਾਰੀਆਂ ਚੀਜ਼ਾਂ ਦੇ ਇਹਨਾਂ ਨੂੰ ਕਹੋ ਜਦੋਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਨੇ। ਮੈਂ ਠੀਕ ਹਾਂ, ਜੇ ਗੱਲਬਾਤ ਕਰਦੇ ਨੇ ਕਰਨ ਉਹਨਾਂ ਨੂੰ ਕਰਨੀ ਚਾਹੀਦੀ ਹੈ, ਇਹਦੇ ਮੈਂ ਵਿਰੁੱਧ ਨਹੀਂ, ਕਿਉਂਕਿ ਗੱਲਬਾਤ ਬਗੈਰ ਦੁਨੀਆ ਦੀ ਕੋਈ ਜੰਗ ਦਾ ਵੀ ਹੱਲ ਨਹੀਂ, ਭਾਵੇਂ ਬੰਬ ਚੱਲੀ ਜਾਣ, ਅਖੀਰ ਗੱਲਬਾਤ ਹੈ। ਪਰ ਗੱਲਬਾਤ ਦਾ ਇੱਕ ਤਰੀਕਾ ਹੈ, ਰਿਸਪੈਕਟ ਹੈ ਔਰ ਉਹਦਾ ਇੱਕ ਸਿਸਟਮ ਹੈ। ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਦੇਖੋ, ਪਹਿਲ ਤੁਹਾਡੀ ਹੈ। ਤੁਸੀਂ ਉਧਰ ਸੈਮੀਨਾਰ ਕੀਤਾ, ਸਾਰੀਆਂ ਪਾਰਟੀਆਂ ਬੁਲਾਈਆਂ, ਅਸੀਂ ਸਾਰੀਆਂ ਪਾਰਟੀਆਂ ਉੱਧਰ ਆਏ ਸੀ। ਮੈਂ ਤਾਂ ਉਧਰ ਵੀ ਕਹਿ ਗਿਆ ਕਿ ਇਹ ਤੁਹਾਡੀ ਸੈਨੇਟ ਨਹੀਂ ਖੋਹ ਰਹੇ, ਇਹ ਆਖਰੀ ਕੜੀ Punjab ਦੀ ਜਿਹੜੀ ਯੂਟੀ ਸੀ ਇਸ ਨੂੰ ਖਤਮ ਕਰਨ ਵਾਸਤੇ ਕਿ ਯੂਟੀ ਕਿਵੇਂ ਦਿੱਲੀ ਗੌਰਮੈਂਟ ਨੇ ਲੈਣੀ, ਆਖਰੀ ਕੜੀ ਤੋੜ ਰਹੇ ਨੇ ਕਿ ਅਸੀਂ ਕਬਜ਼ਾ ਕਿਵੇਂ ਲੈਣਾ ਸਾਰਾ। ਯਾਨੀ ਤਕਰੀਬਨ ਇਨਡਾਇਰੈਕਟਲੀ Punjab ਨੂੰ ਹੈਡਲੈਸ ਕੀਤਾ ਜਾ ਰਿਹਾ, ਪਾਵਰਲੈਸ ਕੀਤਾ ਜਾ ਰਿਹਾ ਔਰ Punjab ਨੂੰ ਜੇ ਸਹੀ ਮਾਇਨੇ 'ਚ ਤੁਸੀਂ ਸਟੂਡੈਂਟ ਬੈਠ ਕੇ ਉਹ ਕਰੋ, ਉਜਾੜਿਆ ਜਾ ਰਿਹਾ। ਕਿਉਂਕਿ ਇਸ ਵੇਲੇ ਜਿੰਨਾ ਕੁਛ ਮੂਵਮੈਂਟਾਂ ਚੱਲ ਰਹੀਆਂ ਨੇ, ਤੁਹਾਨੂੰ ਇਹਨਾਂ ਦਾ ਪਤਾ ਨਹੀਂ ਲੱਗਦਾ। ਤੁਸੀਂ ਇੰਨੇ ਬੱਚੇ ਜਾਂਦੇ ਹੋ, ਇੱਕ ਹਜ਼ਾਰ ਦੋ ਬੱਚੇ ਰੋੜਾ ਮਾਰਦੇ ਨੇ, ਤੁਸੀਂ ਕਦੇ ਪੜਤਾਲ ਕਰ ਲਓ, ਤੁਹਾਡੇ ਬੱਚੇ ਤੁਹਾਡੇ ਨਹੀਂ ਹੋਣਗੇ, ਉਹਨਾਂ ਦੀ ਕਿਤੇ ਤਾਰ ਹੋਰ ਪਾਸੇ ਜੁੜੀ ਹੋਊਗੀ, ਉਹ ਭੱਜ ਜਾਣਗੇ, ਲਾਠੀਚਾਰਜ ਤੁਹਾਡੇ ਤੇ ਹੋਏਗਾ। ਇਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਕੋਈ ਮੂਵਮੈਂਟ ਦੁਨੀਆ ਦੀ ਫੇਲ ਨਹੀਂ ਹੋ ਸਕਦੀ ਜੇ ਉਹਦੀ ਸਰਕਾਰ ਦਾ ਬੰਦਾ ਨਾ ਹੋਵੇ, ਤੇ ਸਰਕਾਰ ਦਾ ਬੰਦਾ ਹੋ ਕੇ ਤੁਹਾਡੀ ਮੂਵਮੈਂਟ ਨੂੰ ਫੇਲ ਕਰਦਾ, ਤੁਹਾਡੇ ਤੇ ਸਖਤੀ ਕਰਵਾਉਂਦਾ, ਸਾਰੇ ਤੁਹਾਡੇ ਭੇਜ ਦਿੰਦਾ। ਇਸ ਕਰਕੇ ਇੱਕ ਤਾਂ ਆਪਣਾ ਇਹ ਧਿਆਨ ਰੱਖੋ ਕਿ ਤੁਹਾਡੇ ਜਿਹੜੇ ਤੁਸੀਂ ਬੱਚੇ ਲੜਨ ਵਾਲੇ ਹੋ, ਤੁਹਾਡੇ 'ਚ ਏਕਤਾ, ਪਿਆਰ, ਇੱਕ ਦੂਜੇ ਦਾ ਭਰੋਸਾ ਹੋਵੇ। ਬੰਦੇ ਪੰਜ ਹੀ ਦੁਨੀਆ ਤੇ ਬਹੁਤ ਨੇ। ਬੰਦਾ ਕ੍ਰਾਂਤੀਕਾਰੀ ਤਾਂ ਇੱਕੋ ਇਕੱਲੇ ਭਗਤ ਸਿੰਘ ਨੇ ਦੁਨੀਆ ਜਗਾਈ ਹੈ, ਤੇ ਉਹ ਚਾਰ ਪੰਜ ਸਾਥੀ ਸੀ, ਪਹਿਲੀ ਵਾਰੀ ਉਹ ਤਾਂ ਕਾਮਯਾਬ ਹੋ ਗਏ ਸੀ। ਜੇ ਕਿਤੇ ਇੱਕ ਬੰਦਾ ਸਰਕਾਰ ਦਾ ਨਾ ਹੁੰਦਾ, ਨਹੀਂ ਤਾਂ ਉਦੋਂ ਬਗਾਵਤ ਹੋ ਗਈ ਸੀ, ਸਾਰੀ ਫੌਜ ਉੱਠ ਖੜੀ ਸੀ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤੇ ਬਾਕੀ ਸਿਰਫ ਤੁਸੀਂ ਗੱਲਬਾਤ ਕਰੋ। ਗੱਲਬਾਤ ਕਰਨ ਤੋਂ ਬਾਅਦ ਮੈਂ ਅੱਜ ਵੀ ਕਹਿਣਾ, ਉਦਣ ਵੀ ਕਹਿ ਕੇ ਗਿਆ ਕਿ ਅਸੀਂ ਸਾਰੀਆਂ ਹੀ ਪਾਰਟੀਆਂ, ਮੈਂ ਇੱਥੇ ਵੀ ਅਪੀਲ ਕਰਦਾ ਸਾਰੀਆਂ ਪਾਰਟੀਆਂ ਨੂੰ ਕਿ ਸਵਾਲ ਇਹ ਨਹੀਂ ਕਿ ਬੱਚਿਆਂ ਦੀ ਲੜਾਈ ਹੈ, ਲੜਾਈ Punjab ਦੇ ਮਸਲਿਆਂ ਦੀ ਲੜਾਈ ਹੈ। ਉਹਦਾ ਉਹਦੇ ਚੋਂ ਇੱਕ ਹਿੱਸਾ ਹੈ ਇਸ ਮਸਲਾ, ਯੂਨੀਵਰਸਿਟੀ ਉਹਦਾ ਇੱਕ ਹਿੱਸਾ ਹੈ। ਜਦੋਂ ਇਹਦੀ ਡੈਮੋਕ੍ਰੇਸੀ ਖਤਮ ਕਰ ਰਹੀ ਹੈ ਤਾਂ ਉਹਦੀ ਇੱਕ ਕੜੀ ਹੋਰ ਖਤਮ ਕਰਤੀ। ਜਿਵੇਂ ਸਾਡੀ ਯੂਟੀ ਦਾ ਕਦੇ ਕੋਈ ਦੁਨੀਆ ਦੀ ਸਟੇਟ ਦੱਸ ਦਿਓ ਜਿਹਦੀ ਰਾਜਧਾਨੀ ਆਪਦੀ ਨਾ ਹੋਵੇ। ਸਾਡਾ ਹੀ ਇਹ ਸੂਬਾ, ਸਾਡੀ ਇਹ ਧਰਤੀ, ਉੱਥੇ ਵਸਿਆ, ਰਾਜਧਾਨੀ ਸਾਨੂੰ ਮਿਲੀ ਕੋਈ ਨਹੀਂ, ਖੋਹ ਲਈ। ਹੁਣ ਹੌਲੀ ਹੌਲੀ ਕਰਕੇ ਉਹ ਸਾਰੀਆਂ ਇਸ ਤੋਂ ਬਾਕੀ ਪਾਵਰਾਂ ਖੋਹੀ ਜਾਂਦੇ ਨੇ। ਸਾਡੇ ਦਰਿਆ ਖੋਹ ਲਏ, ਜੋ ਕੁਛ ਸਾਡੇ ਕੋਲ ਸਭ ਖੋਹ ਲਿਆ। ਇਹਨਾਂ ਚੀਜ਼ਾਂ ਤੇ ਜੇ ਤੁਸੀਂ ਪਿੱਛੇ ਜਾਓ ਕਿਤੇ ਪੜ੍ਹੋ, ਬਲੂ ਸਟਾਰ ਕਿਉਂ ਹੋਇਆ ਸੀ, ਸਾਡੀਆਂ ਮੰਗਾਂ ਇਹੀ ਸੀ, ਮੋਰ ਪਾਵਰ ਸੀ ਸਟੇਟਾਂ ਨੂੰ, ਆਹ ਦਰਿਆਵਾਂ ਦੇ ਹੱਕ ਸਾਡੇ ਸਾਡੇ ਸੀ, ਫੌਜ ਦੀ ਭਰਤੀ ਸੀ, ਇੰਡਸਟਰੀ ਸੀ, ਵਪਾਰ ਦਾ ਲਾਂਘਾ ਸੀ ਪਾਕਿਸਤਾਨ ਨਾਲ, ਮੋਰ ਪਾਵਰ ਸੀ ਸਾਨੂੰ ਕਿ ਸਾਡੀਆਂ ਜਿਹੜੀ ਆਰਥਿਕ ਪਾਵਰ ਆ ਸਾਡੇ ਕੋਲ ਹੋਰ ਚਾਹੀਦੀਆਂ ਨੇ। ਕਹਿੰਦੇ ਫੌਜ ਰੱਖੋ, ਲੜੋ, ਅਸੀਂ ਨਾਲ ਆ ਤੁਹਾਡੇ, ਲੇਕਿਨ ਆਰਥਿਕ ਪਾਵਰ ਤਾਂ ਸਾਨੂੰ ਦਿਓ। ਅੱਜ ਮਿਊਨਿਸਪੈਲਿਟੀ ਬਣ ਗਈਆਂ ਸਟੇਟਾਂ, ਜਿਹੜਾ ਜੀਐਸਟੀ ਆ ਗਈ, ਇਹ ਆਖਰੀ ਕਿੱਲ ਹੈ ਡੈਮੋਕ੍ਰੇਸੀ ਦਾ ਕਿ ਜੀਐਸਟੀ ਤੋਂ ਬਾਅਦ ਹੁਣ ਸੂਬੇ ਕੋਲੇ ਕੋਈ ਪਾਵਰ ਹੀ ਨਹੀਂ ਰਹਿ ਗਈ ਪੈਸੇ ਦੀ। ਸੋ ਇਹ ਹਾਲਾਤ ਪੈਦਾ ਹੋ ਗਏ ਨੂੰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤਕੜੇ ਹੋ ਕੇ ਲੜੋ, ਲੜੋ ਪੀਸਫੁਲੀ, ਅਸੀਂ ਤੁਹਾਡੇ ਨਾਲ ਆ। ਕੱਲਾ ਅਕਾਲੀ ਦਲ ਨਹੀਂ, ਮੈਂ ਦੂਜਿਆਂ ਨੂੰ ਵੀ ਅਪੀਲ ਕਰਦਾ ਤੁਹਾਡੇ ਰਾਹੀਂ ਔਰ ਪ੍ਰੈਸ ਰਾਹੀਂ ਵੀ ਕਰਦਾ ਕਿ ਆਓ ਆਪਾਂ ਸਾਰੀਆਂ ਪਾਰਟੀਆਂ ਜੋ ਬੱਚਿਆਂ ਤੇ ਤਸ਼ੱਦਦ ਹੋਇਆ ਔਰ ਇਹਨਾਂ ਦੀ ਮੰਗ ਹੈ, ਇਹਦਾ ਹਰ ਤਰੀਕੇ ਸਾਥ ਦੇਈਏ। ਲੇਕਿਨ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਅਗਵਾਈ ਆਪਣੀ ਤਰੀਕੇ ਸਿਰ ਕਰੋ, ਇਹ ਨਾ ਹੋ ਕਿ ਉਹ ਹੁਣ ਤੁਸੀਂ ਮੈਂ ਸੁਣੀ ਗਿਆ ਦਸ ਮਿੰਟ, ਬੱਚੇ ਨੇ ਇੱਕ ਨੇ ਆਖਿਆ ਦੂਜਾ ਨਹੀਂ ਸੁਣਦਾ, ਦੂਜੇ ਨੇ ਆਖਿਆ ਤੀਜਾ ਨਹੀਂ ਸੁਣਦਾ, ਤੀਜੇ ਨੇ ਆਖਿਆ ਪਾਏ ਕਰਨਾ ਨਾ। ਕੋਈ ਰਾਏ ਕਰਨੀ ਹੈ ਤੁਸੀਂ ਪੰਜ ਬੰਦੇ ਲੈ ਤਾਂ ਬਹਿ ਜਾਓ, ਦਸ ਬਹਿ ਜਾਓ, ਗਿਆਰਾਂ ਬਹਿ ਜਾਓ, ਉੱਥੇ ਬਹਿ ਕੇ ਰਾਏ ਕਰਕੇ ਕਹੋ ਵੀ ਹੁਣ ਆਪਣੀ ਆਹ ਰਾਏ ਬਣ ਗਈ। ਜੇ ਆਪਾਂ ਆਪਾ ਧਾਪੀ ਕਰਾਂਗੇ, ਇਹ ਗੱਲਾਂ ਸਰਕਾਰ ਕੋਲ ਜਾਂਦੀਆਂ ਨੇ ਕਿ ਯਾਰ ਇਹਨੇ ਦੇਖਦੇ ਹੀ ਕੋਈ ਨਹੀਂ, ਇਹਨਾਂ ਦੇ ਲੀਡਰ ਹੀ ਕੋਈ ਨਹੀਂ, ਲੀਡਰ ਬਗੈਰ ਲੜਾਈ ਨਹੀਂ ਜਿੱਤੀ ਦੀ। ਸੋ ਇਹ ਮੇਰੀ ਬੇਨਤੀ ਹੈ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਕੇ ਜਿਹੜਾ ਹੋਇਆ ਮਾੜਾ, ਇਹਦੀ ਨਿੰਦਿਆ ਕਰਦਾ ਔਰ ਸਰਕਾਰ ਨੂੰ ਵਾਰਨ ਕਰਦਾ ਕਿ ਤੁਸੀਂ ਇਹ ਚੀਜ਼ਾਂ ਅੱਗ ਨਾਲ ਖੇਡਦੇ ਹੋ, ਤੁਸੀਂ ਇੱਕ ਬਹੁਤ ਵੱਡਾ ਗੁਨਾਹ ਕੀਤਾ। ਔਰ ਮੈਂ ਸਮਝਦਾ ਕਿ ਗਵਰਨਰ ਸਾਹਿਬ ਨੂੰ ਬੇਨਤੀ ਕਰਾਂ ਕਿ ਤੁਸੀਂ ਡਿਊਟੀ ਦੇ ਮਾਲਕ ਹੋ ਕਿ ਜੋ ਕੁਛ ਇੱਥੇ ਹੋਇਆ, ਔਰ ਬੀਸੀ ਨੂੰ ਵੀ ਕਹਿਣਾ ਕਿ ਜੇ ਸਹੀ ਬੀਸੀ ਹੈ ਤਾਂ ਇਹਦੀ ਇਨਕੁਆਇਰੀ ਕਰਾ, ਇਹ ਕਿਉਂ ਲਾਠੀ ਚਾਰਜ ਹੋਇਆ। ਮੰਗਾਂ ਉਸ ਤੋਂ ਨੈਕਸਟ ਪੁਆਇੰਟ ਹੈ, ਉਸ ਤੋਂ ਅਗਲਾ ਪੁਆਇੰਟ ਮੰਗਾਂ, ਫਿਰ ਮੰਗਾਂ ਤੇ ਗੱਲ ਕਰਾਂਗੇ, ਪਹਿਲਾਂ ਇੱਥੇ ਹੈ।
ਭੁੰਦੜ ਸਾਹਿਬ, ਤੁਸੀਂ ਗੱਲ ਕੀਤੀ ਹੈ Punjab ਦੀ ਕਿ Punjab ਦਾ ਹਿੱਸਾ Punjab ਯੂਨੀਵਰਸਿਟੀ, Punjab ਦੇ ਹਿੱਸੇ ਤੇ ਇੱਕ ਹੋਰ ਡਾਕਾ ਹੋਇਆ। ਹਲੇ ਕੁਝ ਦੇਰ ਪਹਿਲਾਂ ਹੀ ਜਿਹੜੀ ਜਾਣਕਾਰੀ ਮਿਲੀ ਕਿ ਹਰਿਆਣਾ ਸਰਕਾਰ ਨੂੰ ਨਵੀਂ ਵਿਧਾਨ ਸਭਾ ਵੀ ਦੇ ਦਿੱਤੀ ਗਈ, ਹਰੀ ਝੰਡੀ ਮਿਲ ਗਈ ਹੈ। ਜੇ ਅਸੀਂ ਗੱਲ ਕਰੀਏ ਪਰਿਆਵਰਣ ਮੰਤਰਾਲੇ ਤੋਂ ਮਨਜ਼ੂਰੀ ਮਿਲ ਗਈ, ਉਹ ਤੇ ਕੀ ਕਹੋਗੇ? ਚੰਡੀਗੜ੍ਹ 'ਚ ਨਵੀਂ ਵਿਧਾਨ ਸਭਾ ਬਣੇਗੀ?
ਮੈਂ ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਦਾ, ਅੱਜ ਦਾ ਸਬਜੈਕਟ ਆਪਣਾ ਇਹ ਬੱਚਿਆਂ ਦੀ ਜਿਹੜੀ ਸੈਨੇਟ ਦਾ ਮਸਲਾ ਹੈ, ਉਹਦੀ ਲੜਾਈ ਹੈ, ਉਹ ਲਾਠੀ ਚਾਰਜ ਹੈ, ਉਹਦੇ ਅਸੀਂ ਇਹਨਾਂ ਦਰਦ ਨਾਲ ਆਏ ਹਾਂ।
ਹਾਂ।
ਅੱਜ ਇਸ਼ੂ ਆਪਾਂ ਹੋਰ ਪਾਸੇ ਨਾਲ ਜਾਈਏ, ਅੱਜ ਮੇਨ ਇਸ਼ੂ ਇਹੀ ਹੈ, ਇਸ ਇਸ਼ੂ ਤੇ ਆਪਾਂ ਗੱਲ ਕਰੀਏ।
ਜਿਸ ਤਰੀਕੇ ਨਾਲ ਵੀਸੀ ਨੇ ਕੱਲ ਵੀ ਕਿਹਾ, ਵੀਸੀ ਕਹਿੰਦੀ ਹੈ ਵੀ ਸਟੂਡੈਂਟਸ ਦਾ ਸੈਨੇਟ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਕਿਉਂ ਨਹੀਂ ਸਟੂਡੈਂਟ ਦਾ ਸੰਬੰਧ ਕਿਉਂ ਨਹੀਂ? ਸੈਨੇਟ ਨੇ ਯੂਨੀਵਰਸਿਟੀ
ਜੀ।
ਸੈਨੇਟ ਨੇ ਯੂਨੀਵਰਸਿਟੀ ਚਲਾਉਣੀ ਹੈ, ਤੇ ਜੇ ਜੇ ਸੈਨੇਟ ਦਾ ਸਟੂਡੈਂਟਸ ਨਾਲ ਸੰਬੰਧ ਨਹੀਂ ਤੇ ਫਿਰ ਸੈਨੇਟ ਦਾ ਕੋਈ ਫਾਇਦਾ ਹੀ ਕੀ ਹੈ? ਇਸ ਕਰਕੇ ਅਸਲ ਤਾਂ ਸਟੂਡੈਂਟਸ ਨਾਲ ਹੀ ਸੰਬੰਧ ਹੈ, ਕਿਉਂਕਿ ਜਿਹੜਾ ਜਿਹੜੀ ਸੈਨੇਟ ਹੈ ਉਹ ਇਹਦੇ ਪ੍ਰਬੰਧ ਨੂੰ ਚਲਾਉਂਦੀ ਹੈ, ਬੀਸੀ ਦਾ ਚਲਾਉਂਦਾ ਹੀ ਨਹੀਂ। ਸੋ ਬੀਸੀ ਨਹੀਂ ਦਾ ਕੋਈ ਇਹਦੇ ਨਾਲ ਲਾਗਾ ਦੇਗਾ, ਸਟੂਡੈਂਟ ਦਾ ਹੈ ਇਹਦੇ ਨਾਲ ਲਾਗਾ ਦੇਗਾ।